ਨਹੀਂ, ਨਾ ਪਿਛਲੀ ਚੰਗੀ ਸੀ ਜੀ, ਨਾ ਹੁਣ ਵਾਲੀ ਚੰਗੀ ਸੀ, ਸਰਕਾਰ ਕੋਈ ਵੀ ਨਹੀਂ ਚੰਗੀ ਸੀਗੀ।
ਨਹੀਂ ਜੀ, ਕੋਈ ਨਹੀਂ ਲੱਗਦਾ ਨੌਕਰੀ ਮਿਲੂਗੀ। ਸਿਰਫ ਅਸੀਂ ਮਜ਼ਦੂਰ ਹੀ ਬਣ ਗਏ, ਦਿਹਾੜੀਆਂ ਜੋਗੇ ਹੀ ਰਹਿ ਗਏ। ਸਿਫਾਰਿਸ਼ ਚੱਲਦੀ ਨਹੀਂ, ਪੈਸੇ ਨਾਲ ਸਾਰਾ ਕੰਮ ਹੁੰਦਾ। ਗਰੀਬਾਂ ਕੋਲ ਪੈਸਾ ਨਹੀਂ ਹੁੰਦਾ, ਗਰੀਬਾਂ ਦੇ ਬੱਚੇ ਊਂ ਹੀ ਰਹਿ ਜਾਂਦੇ।
ਠੀਕ ਹੈ।
ਜੀ। ਹੋਰ ਰੁਜ਼ਗਾਰ ਹੀ ਹੈ ਨਹੀਂ, ਫਿਰ ਸਿਰਫ ਦਿਹਾੜੀ ਆ, ਦਿਹਾੜੀ ਕਰਕੇ ਗੁਜ਼ਾਰਾ ਤਾਂ ਕਰਨਾ ਹੀ ਹੈ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਉਹਨਾਂ ਗਰੀਬ ਲੋਕਾਂ ਦੀ, ਕਿਰਤੀ ਲੋਕਾਂ ਦੀ ਆਵਾਜ਼ ਨੂੰ ਤੁਹਾਡੇ ਤੱਕ ਤੇ ਤੁਹਾਡੇ ਦੁਆਰਾ ਸਰਕਾਰ ਤੱਕ ਪਹੁੰਚਾਉਂਦੇ ਹਾਂ ਤੇ ਕਿਰਤੀ ਲੋਕ ਪਹੁੰਚੇ ਨੇ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਦਾ ਘਿਰਾਓ ਕਰਨ ਦੇ ਵਾਸਤੇ। ਆਏ ਦਿਨ ਧਰਨਾ ਲੱਗਿਆ ਹੁੰਦਾ ਇਹਨਾਂ ਮਜ਼ਦੂਰ ਲੋਕਾਂ ਵੱਲੋਂ, ਚਾਹੇ ਉਹ ਕਿਸਾਨ ਲੋਕਾਂ ਵੱਲੋਂ, ਕਿ ਆਪਣੀਆਂ ਦਿੱਕਤਾਂ ਤੇ ਮੁਸ਼ਕਲਾਂ ਸਰਕਾਰ ਨੂੰ ਦੱਸਣ ਦੇ ਲਈ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ, ਗੱਲਬਾਤ ਕਰਦੇ ਆ। ਭੈਣਾਂ ਸਾਡੇ ਨਾਲ ਮੌਜੂਦ ਨੇ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ, ਤੁਹਾਡੇ ਹੱਥ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ, ਇਹਨਾਂ ਦੇ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਖੇਤੀ ਕਾਮੇ ਇਹ ਮੰਗ ਕਰਦੇ ਬਿਨਾਂ ਜ਼ਮੀਨ ਸਸਤੇ ਕਰਜ਼ੇ। ਇਹਨਾਂ ਦਾ ਕਹਿਣਾ ਕਿ ਸਾਡੇ ਕੋਲੇ ਕੋਈ ਜ਼ਮੀਨ ਨਹੀਂ ਹੈਗੀ ਤੇ ਸਾਨੂੰ ਸਰਕਾਰ ਕਰਜ਼ਾ ਦੇਵੇ, ਉਹ ਕਰਜ਼ਾ ਦੇਵੇ। ਪਹਿਲਾਂ ਇਹ ਪ੍ਰਾਈਵੇਟ ਅਦਾਰਿਆਂ ਦਾ ਸ਼ਿਕਾਰ ਨੇ, ਇਹ ਉਹਨਾਂ ਪ੍ਰਾਈਵੇਟ ਅਦਾਰਿਆਂ ਨੂੰ ਮੋਟਾ ਵਿਆਜ ਦਿੰਦੇ ਨੇ ਕਿਉਂਕਿ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ, ਪਰ ਜੋ ਸਰਕਾਰੀ ਅਦਾਰੇ ਨੇ ਉਹ ਇਹਨਾਂ ਤੋਂ ਜ਼ਮੀਨ ਆ ਜਿਹੜੀ ਉਹਨਾਂ ਦੀ ਪ੍ਰਾਪਰਟੀ ਦੀ ਰਜਿਸਟਰੀ ਮੰਗਦੇ ਨੇ। ਇਸੇ ਕਰਕੇ ਜਿਹੜੇ ਇਹਨਾਂ ਨੇ ਹੱਥਾਂ ਦੇ ਵਿੱਚ ਬੈਨਰ ਫੜੇ ਨੇ ਔਰ ਕਿਹਾ ਕਿ ਸਰਕਾਰ ਨੂੰ ਲਾਹਨਤਾਂ ਪਾਈਆਂ ਨੇ। ਦੇਖੋ ਕਿ ਅਸੀਂ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ, ਜ਼ਮੀਨੀ ਹੱਦਬੰਦੀ ਕਾਨੂੰਨ ਲਾਗੂ ਕਰੋ। ਇਹ ਇਹਨਾਂ ਲੋਕਾਂ ਦਾ ਕਹਿਣਾ ਕਿ ਜੋ ਸਾਡੇ ਘਰ ਨੇ ਉਹਨਾਂ ਦੀਆਂ ਰਜਿਸਟਰੀਆਂ ਕੀਤੀਆਂ ਜਾਣ, ਜੋ ਸ਼ਾਮਲਾਟੀ ਇਹਨਾਂ ਕੋਲੇ ਲਾਲ ਲਕੀਰਾਂ ਵਾਲੇ ਘਰਾਂ ਦੇ ਵਿੱਚ ਇਹਨਾਂ ਦੇ ਰਹਿਣ ਬਸੇਰੇ ਨੇ, ਉਹਨਾਂ ਦੀਆਂ ਰਜਿਸਟਰੀਆਂ ਕਰਕੇ ਇਹਨਾਂ ਦੇ ਹੱਥਾਂ ਵਿੱਚ ਦਿੱਤੀਆਂ ਜਾਣ ਤਾਂ ਜੋ ਇਹ ਸਰਕਾਰ ਤੋਂ ਆਪਣੇ ਘਰ ਬਣਾਉਣ ਦੇ ਲਈ ਲੋਨ ਲੈ ਸਕਣ। ਤਾਂ ਅਸੀਂ ਇਹਨਾਂ ਭੈਣਾਂ ਨਾਲ ਗੱਲਬਾਤ ਕਰਦੇ ਹਾਂ। ਭੈਣ, ਕੀ ਕਿਹੜੀਆਂ ਮੰਗਾਂ ਨੇ, ਕਿਉਂ ਇੱਥੇ ਪਹੁੰਚੇ ਹੋ, ਕੀ ਕਾਰਨ?
ਸਾਡੀਆਂ ਮੰਗਾਂ, ਮੁੱਖ ਮੰਗਾਂ ਇਹੀ ਹੈ ਜੀ ਵੀ ਸਾਨੂੰ ਜਿਹੜੀ ਬੁਢਾਪਾ ਤੇ ਵਿਧਵਾ ਪੈਨਸ਼ਨ 'ਚ ਹੈ, ਉਹਦੇ 'ਚ ਵਾਧਾ ਕੀਤਾ ਜਾਵੇ। ਬਾਕੀ ਅਸੀਂ ਖੇਤੀ ਕੰਮ ਇਹ ਮੰਗਾਂ ਕਰਦੇ ਹਾਂ ਵੀ ਸਾਨੂੰ ਕਿਸੇ ਦੀ ਜਾਮਣੀ ਵਿੱਚ ਕਰਜ਼ਾ ਨਾ ਲੈਣਾ ਪਵੇ, ਸਾਨੂੰ ਸਸਤਾ ਕਰਜ਼ਾ ਮਿਲੇ।
ਹੂੰ ਤਾਂ ਹੁਣ ਭੈਣ, ਤੁਹਾਡੇ ਪ੍ਰਾਈਵੇਟ ਲੋਨ ਚੱਲਦੇ ਨੇ, ਉਹ ਤੁਹਾਡੇ ਤੋਂ ਮੋਟੇ ਵਿਆਜ ਲੈਂਦੇ ਨੇ, ਇਸੇ ਕਰਕੇ ਇਹ ਹੱਥਾਂ ਦੇ ਵਿੱਚ ਫੜੇ ਨੇ।
ਹਾਂਜੀ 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 ਹਾਂਜੀ।
ਜੀ। ਤਾਂ ਭੈਣ, ਹੋਰ ਕੋਈ ਮੰਗ? ਉਹਨਾਂ ਵੱਲੋਂ ਤਾਂ ਕਿਹਾ ਗਿਆ ਕਿ ਅਸੀਂ ਰੁਜ਼ਗਾਰ ਦਿੰਨੇ ਆ, ਕਿ ਰੁਜ਼ਗਾਰ ਮਿਲਿਆ ਤੁਹਾਡੇ ਪਿੰਡਾਂ ਦੇ ਵਿੱਚ?
ਨਹੀਂ ਜੀ, ਨਹੀਂ ਜੀ, ਉਹ ਤਾਂ ਲਾ ਰਹੇ ਸੀ ਜੀ, ਲਾ ਰਹੇ ਸੀ ਜੀ ਸਾਰੇ।
ਤੇ ਇਹ ਵੀ ਜੀ ਲਾਰੇ ਸੀ। ਅੱਛਾ, ਇਹ ਕਹਿੰਦੇ ਕਿ ਸਰਕਾਰ ਅ, ਗਰੀਬ ਘਰਾਂ ਦੇ ਵਿੱਚੋਂ ਚੱਲੇਗੀ, ਕਿ ਤੁਹਾਡੇ ਘਰਾਂ ਦੇ ਵਿੱਚ ਸਰਕਾਰ ਆਉਂਦੀ ਹੈ?
ਉਹ ਤਾਂ ਜੀ ਉਦੋਂ ਹੀ ਆਉਂਦੇ ਜਦੋਂ ਉਹਨਾਂ ਨੂੰ ਵੋਟਾਂ ਲੈਣੀਆਂ ਹੁੰਦੀਆਂ ਤੇ ਗਰੀਬਾਂ ਨੂੰ ਚੋਗਾ ਪਾ ਦਿੰਦੇ ਆ।
ਤੇ ਕਈ ਵਿਚਾਰੇ ਇਹੋ ਜਿਹੇ ਹੁੰਦੇ ਜਿਹੜੇ ਉਹਨਾਂ ਦੇ ਚੋਗੇ ਦੇ ਮਗਰ ਲੱਗ ਜਾਂਦੇ ਆ। ਹੁਣ ਸਾਨੂੰ ਆਪਦਾ ਸੰਘਰਸ਼ ਤਿੱਖਾ ਕਰਨਾ ਪਊਗਾ।
ਨਹੀਂ, ਅੱਜ ਸੰਘਰਸ਼ ਕਰਦੀਆਂ, ਉਹਦੇ ਤਾਂ ਤੁਸੀਂ ਵੀ ਉਸ ਚੋਗੇ ਦੇ ਵਿੱਚ ਆਈਆਂ ਸੀ ਵੀ ਹਜ਼ਾਰ ਰੁਪਏ ਦੇ ਲਾਲਚ 'ਚ ਵੋਟਾਂ ਪਾਈਆਂ ਸੀਗੀਆਂ, ਮਸ਼ੀਨਾਂ ਤੋੜਨ ਵਾਲੀਆਂ ਕਰ ਦਿੱਤੀਆਂ ਸੀ ਤੁਸੀਂ ਵੋਟਾਂ ਪਾ ਪਾ ਕੇ।
ਬਾਈ ਫਿਰ ਹੌਲੀ ਹੌਲੀ ਹਿੰਮਤ ਜਤਾਉਣੀ ਪੈਂਦੀ ਆ ਨਾ।
ਹਿੰਮਤ ਜਤਾਉਣੀ ਪੈਂਦੀ ਆ। ਪਿਛਲੇ ਪਝੱਤਰ ਸਾਲਾਂ 'ਚੋਂ ਇਦਾਂ ਹੀ ਕਰਦੀਆਂ ਆਈਆਂ ਸੀ, ਹੁਣ ਹਜ਼ਾਰ ਰੁਪਏ ਪਿੱਛੇ ਵੋਟਾਂ ਪਾਈਆਂ, ਅੱਜ ਧਰਨਾ ਲਾ ਲਿਆ।
ਜ਼ਰੂਰੀ ਸੀ ਜੀ, ਹੁਣ ਕੰਮ ਬਹੁਤ ਜ਼ਿਆਦਾ ਮਜਬੂਰੀਆਂ ਨੇ ਘੇਰੇ ਹੋਏ ਆ।
ਅੱਛਾ, ਮਜਬੂਰੀਆਂ ਨੇ ਘੇਰ ਲਿਆ, ਅੱਜ ਪਤਾ ਲੱਗ ਗਿਆ ਘਰ ਦਾ, ਪਰ ਪਹਿਲਾਂ ਨਹੀਂ ਸੀ ਪਤਾ ਵੀ ਹਜ਼ਾਰ ਰੁਪਏ ਪਿੱਛੇ ਵਰ ਕੇ ਤੇ ਵੋਟਾਂ ਪਾਤੀਆਂ, ਬਾਨਵੇਂ ਐਮਐਲਏ ਜਿਤਾਏ ਆ ਤੁਸੀਂ। ਤਾਂ ਭੈਣੇ ਤੁਸੀਂ ਵੋਟਾਂ ਜ਼ਰ- ਮਾਤਾ ਵੋਟਾਂ ਪਾਈਆਂ, ਕੀ ਲੱਗਦਾ ਕਿ ਸਰਕਾਰ ਚੰਗੇ ਕੰਮ ਕਰ ਰਹੀ ਆ?
ਨਹੀਂ ਜੀ, ਚੰਗੇ ਕੰਮ ਨਹੀਂ ਕਰਦੀ ਜੀ।
ਤੇ ਹਜ਼ਾਰ ਹਜ਼ਾਰ ਰੁਪਏ ਮਿਲ ਗਿਆ?
ਨਹੀਂ ਜੀ, ਕਿਤੇ ਵੀ ਨਹੀਂ ਨਹੀਂ ਮਿਲਿਆ ਜੀ।
ਅੱਛਾ, ਮਿਲਿਆ ਨਹੀਂ? ਨਹੀਂ ਮਿਲਿਆ। ਖਾਤਾ ਚੈੱਕ ਕਰ ਲੈਣਾ ਸੀ, ਆ ਨਾ ਗਿਆ ਹੋਵੇ।
ਨਹੀਂ ਜੀ, ਨਹੀਂ ਆਇਆ।
ਆਇਆ ਨਹੀਂ?
ਹਾਂਜੀ।
ਤਾਂ ਮਾਤਾ ਹੁਣ ਵੋਟਾਂ ਪਾਉਂਗੇ ਜੇ ਉਹਨਾਂ ਨੇ ਹਜ਼ਾਰ ਰੁਪਇਆ ਦੇਤਾ?
ਅਸੀਂ ਹੁਣ ਨਹੀਂ ਪਾਉਂਦੇ ਜੀ।
ਹੁਣ ਜੇ ਦੇ ਵੀ ਦਿੱਤਾ ਫਿਰ ਵੀ ਨਹੀਂ ਪਾਉਂਦੇ?
ਨਹੀਂ ਜੀ।
ਅਸੀਂ ਹਜ਼ਾਰ ਚ ਨਹੀਂ ਆਉਣਾ ਚਾਹੁੰਦੇ।
ਆਹ ਦੇਖ ਲਓ, ਮਨ ਬਣਾ ਨਹੀਂ, ਮਨ ਬਣਾ ਲਿਆ ਤੁਸੀਂ?
ਹਾਂਜੀ ਹਾਂਜੀ, ਮਨ ਬਣਿਆ ਪਿਆ ਜੀ।
ਮਨ ਬਣਿਆ ਪਿਆ, ਪੱਕੀ ਗੱਲ ਆ?
ਹਾਂਜੀ, ਬਣਿਆ ਪਿਆ ਜੀ, ਪੱਕੀ ਗੱਲ ਹੈ ਜੀ।
ਤਿੰਨ ਮਹੀਨੇ ਰਹਿ ਗਏ ਵੋਟਾਂ ਦੇ ਵਿੱਚ,
ਮੈਂ ਕਿਹਾ ਜੀ ਜਮਾਂ ਬਿਲਕੁਲ, ਅਸੀਂ ਪਹਿਲੀ ਗੱਲ ਵੋਟ ਪਾਉਣੀ ਨਹੀਂ ਕਿਸੇ ਨੂੰ ਵੀ।
ਕਿਸੇ ਨੂੰ ਨਹੀਂ ਪਾਉਣੀ। ਪਰ ਭੈਣੇ ਇਹ ਗੱਲ ਇਹ ਹੈ ਕਿ ਵੋਟ ਦਾ ਅਧਿਕਾਰ ਆ ਤੇ ਵੋਟ ਦੇ ਨਾਲ ਸਰਕਾਰ ਬਣਦੀ ਹੈ ਤੇ ਵੋਟ ਨਾਲ ਹੀ ਤਾਂ ਆਪਣੇ ਘਰੇ ਆਉਂਦੇ ਆ ਜਿਹੜੇ ਮੰਤਰੀ ਆ।
ਪਰ ਇਸ ਵੋਟ ਦਾ ਅਧਿਕਾਰ ਨਹੀਂ ਨਾ ਸਾਨੂੰ ਮਿਲ ਰਿਹਾ ਜੀ।
ਹਾਂ, ਕਿਉਂ ਨਹੀਂ ਮਿਲ ਰਿਹਾ?
ਸਾ ਸਾਡਾ ਅਧਿਕਾਰ, ਸਾਨੂੰ ਸਾਡਾ ਅਧਿਕਾਰ ਮਿਲਣਾ ਚਾਹੀਦਾ। ਸਾਡੇ ਜਿਹੜੇ ਕੰਮ ਦੀ ਮੰਗ ਆ, ਉਹ ਵੱਧ ਤੋਂ ਵੱਧ ਕੀਤੀ ਜਾਵੇ। ਸਾਡੀ ਗਰੀਬਾਂ ਦੀ ਦਿਹਾੜੀ ਹੈ ਮਨਰੇਗਾ ਦੀ, ਉਹ ਸੱਤ ਸੌ ਰੁਪਇਆ ਕੀਤਾ ਜਾਵੇ। ਜਿਹੜਾ ਉਹਦਾ ਕੰਮ ਸੌ, ਜਿਹੜਾ ਸੌ ਦਿਨ ਦਾ ਕੰਮ ਆ, ਉਹ ਸੌ ਤਿੰਨ ਸੌ ਮਹੀਨਾ ਦਿੱਤੀ ਜਾਵੇ, ਤਾਂ ਕਿ ਸਾਡੇ ਜਿਹੜਾ ਘਰ ਦਾ ਖਰਚਾ ਵਧੀਆ ਚੰਗੀ ਤਰੀਕੇ ਨਾਲ ਚੱਲ ਸਕੇ। ਸਾਡੀ ਇਹੀ ਮੰਗ ਆ ਕਿ ਜਿਹੜੇ ਗਰੀਬਾਂ ਘਰਾਂ 'ਚ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਪੰਜ ਪੰਜ ਮਰਲਿਆਂ ਦੀ ਪਲਾਟ ਦੀ ਮੰਗ ਦਿੱਤੀ ਜਾਵੇ।
ਆ ਦੇਖੋ, ਭੈਣ ਦੇ ਭੈਣ ਦੇ ਹੱਥ ਦੇ ਵਿੱਚ ਬੇਘਰੇ ਤੇ ਲੋੜਵੰਦਾਂ ਨੂੰ ਪਲਾਟ ਦਿੱਤੇ ਜਾਣ। ਇਹਨਾਂ ਦੀ ਮੰਗ ਹੈ ਕਿ ਸਾਡੇ ਗਰੀਬ ਘਰ ਨੇ, ਕਿ ਸਾਡੇ ਕੋਲ ਇੰਨਾ ਪੈਸਾ ਇਨਕਮ ਨਹੀਂ ਹੈਗੀ ਕਿ ਜਿਹਦੇ ਨਾਲ ਅਸੀਂ ਉਹ ਜ਼ਮੀਨ ਖਰੀਦ ਸਕੀਏ, ਕਿ ਜਿੱਥੇ ਅਸੀਂ ਘਰ ਬਣਾ ਸਕੀਏ। ਤਾਂ ਇਹਨਾਂ ਨੇ ਇਹ ਬੈਨਰ ਇਸ ਕਰਕੇ ਫੜੇ ਨੇ, ਸਰਕਾਰ ਨੂੰ ਦਿਖਾਇਆ ਕਿ ਸਰਕਾਰੇ ਦੇਖ, ਤੁਸੀਂ ਸਾਡੇ ਦੁਆਰੇ ਆਉਂਦੀਆਂ, ਅਸੀਂ ਤੁਹਾਨੂੰ ਉਸ ਕੁਰਸੀ ਤੇ ਬਿਠਾਉਂਦੇ ਆ ਜਿਸ ਦੇ ਕਰਕੇ ਤੁਸੀਂ ਸਾਡੇ ਘਰਾਂ ਦੇ ਵਿੱਚ ਆਉਂਦੇ ਹੋ, ਫੇਰੀਆਂ ਪਾਉਂਦੇ ਹੋ, ਪਰ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਹੋ ਉਦੋਂ ਤੁਸੀਂ ਇਹ ਸਭ ਕੁਝ ਭੁੱਲ ਜਾਂਦੇ ਹੋ। ਤਾਂ ਇਹਨਾਂ ਨੇ ਇਹ ਹੱਥਾਂ ਦੇ ਵਿੱਚ ਫੜ ਕੇ ਬਿਆਨ ਕੀਤਾ। ਬਹੁਤੇ ਪੜ੍ਹੇ ਲਿਖੇ ਨਾ ਹੋਣ ਕਰਕੇ ਕੈਮਰਿਆਂ ਦੇ ਸਾਹਮਣੇ ਝੱਕਾ ਝੱਕ ਤੇ ਟਨਾ ਟਨ ਜਿਹੜੇ ਬੋਲਿਆ ਕਰਦੇ ਆ, ਉੱਦਾਂ ਇਹ ਬੋਲਣ ਵਾਲੇ ਨਹੀਂ ਹੈਗੇ। ਇਹ ਗਰੀਬ ਲੋਕ ਨੇ, ਉਹ ਲੋਕ ਨੇ ਜਿਹੜੇ ਆਪਣੇ ਪੇਟ ਦਾ ਪਾਲਣ ਪੋਸ਼ਣ ਕਰਨ ਦੇ ਲਈ ਕਿਰਤੀ ਕਾਮੇ ਆ, ਜਿਹੜੇ ਦਿਨ ਪੁਰ ਰਾਤ ਮਿਹਨਤ ਕਰਦੇ ਨੇ। ਪਰ ਇਹਨਾਂ ਲੋਕਾਂ ਕੋਲ ਇੰਨੀ ਪੜ੍ਹਾਈ ਤੇ ਐਜੂਕੇਸ਼ਨ ਨਾ ਹੋਣ ਕਰਕੇ ਇਹ ਸਰਕਾਰਾਂ ਨਾਲ ਬਹੁਤੀ ਟੱਕਰ ਤਾਂ ਲੈਣੀ ਨਹੀਂ ਜਾਣਦੇ, ਪਰ ਹੁਣ ਜਥੇਬੰਦਕ ਢਾਂਚਿਆਂ ਦੇ ਨਾਲ ਕਰਕੇ ਜ਼ਰੂਰ ਸਰਕਾਰ ਨੂੰ ਆ ਜਿਹੜਾ ਚੈਲੰਜ ਕਰਦੇ ਆ।
ਪਰ ਭੈਣ, ਹੁਣ ਜੇਕਰ ਸਰਕਾਰ ਇਹ ਲਾਰਾ ਲਾ ਦੇਵੇ, ਤੁਹਾਨੂੰ ਕਹਿ ਦੇਵੇ ਕਿ ਪੰਜ ਪੰਜ ਮਰਲੇ ਦੇ ਪਲਾਟ ਤਾਂ ਤੁਹਾਨੂੰ ਦੇਵਾਂਗੇ, ਪਰ ਇਸ ਵਾਰ ਫੇਰ ਸਾਡੀ ਸਰਕਾਰ ਬਣਾ ਦਿਓ, ਫੇਰ ਕੀ ਕਰੋਗੇ?
ਨਹੀਂ ਜੀ, ਸਾਨੂੰ ਇਹ ਵਿਸ਼ਵਾਸ ਨਹੀਂ ਹੈਗਾ ਜੀ, ਸਾਨੂੰ ਬਿਲਕੁਲ ਵੀ ਵਿਸ਼ਵਾਸ ਹੈ ਨਹੀਂ।
ਹੁਣ ਤਾਂ ਤੁਸੀਂ ਇਹ ਕਹੋਗੇ ਕਿ ਪਹਿਲਾਂ ਸਾਨੂੰ ਦਿਓ, ਫਿਰ ਸਰਕਾਰ ਬਣਾਵਾਂਗੇ।
ਹਾਂਜੀ, ਪਹਿਲਾਂ ਅਸੀਂ ਆਪਦੀ ਮੰਗ ਰੱਖਾਂਗੇ ਕਿ ਫਿਰ ਅਸੀਂ ਸਰਕਾਰ ਬਣਾਵਾਂਗੇ, ਨਹੀਂ ਤਾਂ ਨਹੀਂ, ਸਰਕਾਰ ਨਹੀਂ ਬਣਾਵਾਂਗੇ।
ਠੀਕ ਹੈ। ਨਹੀਂ ਸਰਕਾਰ ਨਹੀਂ, ਵੋਟਾਂ ਨਹੀਂ ਪਾਉਣੀਆਂ। ਨਹੀਂ ਪਿਛਲੀ ਸਰਕਾਰ, ਇੱਕ ਗੱਲ ਦੱਸ ਭੈਣਾ ਕਿ ਪਿਛਲੀਆਂ ਸਰਕਾਰਾਂ ਚੰਗੀਆਂ ਸੀ ਜਾਂ ਹੁਣ ਵਾਲੀ ਸਰਕਾਰ ਚੰਗੀ ਹੈ?
ਸਰਕਾਰ ਕੋਈ ਵੀ ਨਹੀਂ, ਨਾ ਪਿਛਲੀ ਚੰਗੀ ਸੀ ਜੀ, ਨਾ ਹੁਣ ਵਾਲੀ ਚੰਗੀ ਸੀ। ਸਰਕਾਰ ਕੋਈ ਵੀ ਨਹੀਂ ਚੰਗੀ ਸੀਗੀ, ਕਿਉਂਕਿ ਅਸੀਂ ਆਪਦੇ ਦਮ ਤੇ ਲੜਦੇ ਹਾਂ, ਅਸੀਂ ਸੰਘਰਸ਼ ਕਰਦੇ ਹਾਂ, ਅਸੀਂ ਧਰਨਿਆਂ ਦੇ ਵਿੱਚ ਹਰ ਇੱਕ ਥਾਂ ਆਪਦੀ ਮੰਗ ਪੂਰੀ ਕਰਦੇ ਹਾਂ, ਅਸੀਂ ਧਰਨੇ ਲਾਉਂਦੇ ਹਾਂ।
ਭੈਣ, ਧਰਨੇ ਤਾਂ ਹੁਣ ਲਾਉਣ, ਹੁਣ ਜਥੇਬੰਦਕ ਢਾਂਚਿਆਂ ਦੇ ਨਾਲ ਰਲੇ ਹੋ, ਪਰ ਪਿਛਲੀਆਂ ਸਰਕਾਰਾਂ ਸੀ ਜਿਹੜੀਆਂ, ਜੋ ਮੌਜੂਦਾ ਸਰਕਾਰ ਹੈ ਇਹ ਵੀ ਕਹਿੰਦੀ ਹੈ ਕਿ ਲੁੱਟਿਆ ਪਝੱਤਰ ਸਾਲ, ਪੱਟਿਆ, ਇਹਨਾਂ ਨੇ ਆਪਣੇ ਘਰ ਬਣਾਏ ਆ। ਪਰ ਜੋ ਸਰਕਾਰ ਹੁਣ ਬਣੀ ਆ ਤਾਂ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਸਰਕਾਰ ਨੇ ਮਾੜਾ ਮੋਟਾ ਚੰਗਾ ਕੀਤਾ ਕੁਝ?
ਜੀ ਨਹੀਂ ਕੀਤਾ ਜੀ, ਸਾਡੇ ਲਈ ਕੁਛ ਵੀ ਨਹੀਂ ਚੰਗਾ ਕੀਤਾ ਗਾ।
ਅੱਛਾ, ਕੁਝ ਵੀ ਨਹੀਂ ਚੰਗਾ ਕੀਤਾ, ਨਹੀਂ ਕੀਤਾ।
ਹਾਂਜੀ, ਨਹੀਂ ਕੀਤਾ ਜੀ। ਹਾਂਜੀ, ਸਾਰੀਆਂ ਸਰਕਾਰਾਂ ਨੇ ਸਾਨੂੰ ਲੁੱਟਿਆ ਹੀ ਹੈ ਜੀ, ਸਾਨੂੰ ਲੁੱਟਿਆ ਜੀ।
ਸਾਰੀਆਂ ਸਰਕਾਰਾਂ ਨੇ ਲੁੱਟਿਆ ਲੁੱਟਿਆ ਹੀ ਆ।
ਹਾਂਜੀ ਹਾਂਜੀ।
ਤਾਂ ਇੱਥੇ ਹੋਰ ਵੀ ਮੌਜੂਦ ਨੇ ਭੈਣਾਂ, ਆਪ ਦੇਖੋ ਕਿ ਇਹਨਾਂ ਭੈਣਾਂ ਦੇ ਹੱਥਾਂ ਦੇ ਵਿੱਚ ਬੈਨਰ ਨੇ, ਰਾਖੀ ਲਈ ਮਜ਼ਦੂਰਾਂ ਕੋਲ ਦ੍ਰਿੜ ਖਾੜਕੂ ਲੰਮੇ ਘੋਲ। ਇਹਦਾ ਕਹਿਣਾ ਕਿ ਇਹਨਾਂ ਦਾ ਹੁਣ ਅਸੀਂ ਦ੍ਰਿੜ ਕਰ ਲਿਆ, ਇਰਾਦਾ ਬਣਾ ਲਿਆ ਕਿ ਲੰਮੇ ਘੋਲ ਕਰਾਂਗੇ। ਜਿਹੜੀਆਂ ਸਰਕਾਰਾਂ ਸਾਡੀ ਆਵਾਜ਼ ਨਹੀਂ ਸੁਣਦੀਆਂ, ਸਾਨੂੰ ਕਹਿ ਕੇ ਵਾਅਦੇ ਕਰਕੇ ਮੁੱਕਰ ਜਾਂਦੀਆਂ ਨੇ, ਤਾਂ ਇਹਨਾਂ ਭੈਣਾਂ ਨੇ ਇਹ ਹੱਥਾਂ ਦੇ ਵਿੱਚ ਬੈਨਰ ਫੜੇ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਦੇਖੋ, ਇਹ ਲੋਕ ਘੱਟ ਪੜ੍ਹੇ ਲੋਕ ਨੇ, ਪਰ ਇਹ ਜਾਗੇ ਨੇ, ਜਾਗੇ ਨੇ ਤੇ ਸਰਕਾਰਾਂ ਨੂੰ ਚੈਲੰਜ ਕਰਦੇ ਨੇ। ਸਰਕਾਰਾਂ ਜਿਹੜੇ ਨੋਟੀਫਿਕੇਸ਼ਨ ਜਾਰੀ ਕਰਦੀਆਂ ਨੇ, ਬਾਰਾਂ ਘੰਟੇ ਕੰਮ ਦਿਹਾੜੀ ਵਾਲਾ ਨੋਟੀਫਿਕੇਸ਼ਨ ਰੱਦ ਕਰੋ, ਇਹ ਵੀ ਇਹਨਾਂ ਦੀ ਇੱਕ ਮੰਗ ਹੈ। ਤਾਂ ਸਰਕਾਰ ਨੇ ਇੱਕ ਫਰਮਾਨ ਜਾਰੀ ਕੀਤਾ ਸੀ, ਕਿਹਾ ਕਿ ਪਹਿਲਾਂ ਅੱਠ ਘੰਟੇ ਕੰਮ ਕਰਦੇ ਸੀ ਮਜ਼ਦੂਰ ਲੋਕ ਸੀ ਜਿਹੜੇ, ਤੇ ਉਹ ਬਾਰਾਂ ਘੰਟਿਆਂ ਦਾ ਫਰਮਾਨ ਜਾਰੀ ਕੀਤਾ ਹੋਇਆ ਸਰਕਾਰ ਨੇ, ਤਾਂ ਇਹ ਉਹ ਵੀ ਰੱਦ ਕਰਵਾਉਣ ਦੇ ਲਈ ਇਹਨਾਂ ਦੀ ਇੱਕ ਮੰਗ ਸੀ। ਤਾਂ ਇਹ ਸਰਕਾਰ ਨੂੰ ਦੱਸਣ ਵਾਸਤੇ ਆਏ ਆ। ਤਾਂ ਇਹਨਾਂ ਦਾ ਇਹ ਵੀ ਕਹਿਣਾ ਕਿ ਇਸ ਵਾਰ ਤਾਂ ਅਸੀਂ ਇੱਥੇ ਜਿਹੜੇ ਮੰਤਰੀਆਂ ਦੇ ਘਿਰਾਓ ਕੀਤੇ ਆ, ਤਾਂ ਇਸ ਤੋਂ ਬਾਅਦ ਆ ਜਿਹੜਾ ਚੰਡੀਗੜ੍ਹ ਸੀਐਮ ਦੇ ਵੱਲ ਚਾਲੇ ਪਾਵਾਂਗੇ। ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ, ਸਰਕਾਰ ਨੂੰ ਇਹ ਦੱਸਣ ਆਏ ਆ ਕਿ ਸਰਕਾਰੇ ਤੂੰ ਇੱਕ ਵਾਰ ਸਾਡੀ ਇਹ ਫਰਿਆਦ ਸੁਣ ਲੈ, ਨਹੀਂ ਤਾਂ ਫਿਰ ਸਾਡੇ ਜਿਹੜੇ ਇਰਾਦੇ ਆ ਨਾ ਦ੍ਰਿੜ ਕੀਤੇ ਹੋਏ ਆ, ਉਹਨਾਂ ਨੂੰ ਮਜਬੂਰ ਨਾ ਕਰ ਦੇਵੀਂ ਕਿ ਤੇਰੇ ਘਰ ਵੱਲ ਨੂੰ ਚਾਲੇ ਪਾ ਲਈਏ। ਇਹ ਭੈਣਾਂ ਦੇ ਹੱਥ ਵਿੱਚ ਬੈਨਰ ਜਿਹੜੇ, ਤੇ ਇਹ ਸਰਕਾਰ ਨੂੰ ਆ ਜਿਹੜਾ ਸੰਬੋਧਨ ਕਰਦੇ ਆ, ਸਰਕਾਰ ਨੂੰ ਸਿੱਧਮ ਸਿੱਧਾ ਦੱਸਦੇ ਆ ਕਿ ਅਸੀਂ ਤੁਹਾਡੇ ਵੱਲ ਨੂੰ ਹੁਣ ਚਾਲੇ ਪਾਵਾਂਗੇ ਜੇਕਰ ਤੁਸੀਂ ਸਾਡੇ ਵੱਲ ਧਿਆਨ ਨਾ ਕੀਤਾ। ਤਾਂ ਭੈਣ, ਸਰਕਾਰਾਂ ਬਣਦੀਆਂ ਨੇ ਤਾਂ ਕਹਿੰਦੀਆਂ ਨੇ ਰੁਜ਼ਗਾਰ ਦੇਵਾਂਗੇ, ਤਾਂ ਭੈਣ ਰੁਜ਼ਗਾਰ ਮਿਲਿਆ?
ਨਹੀਂ ਜੀ।
ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਬੀ ਏ ਕੀਤੀ ਹੋਈ ਹੈ।
ਬੀਏ ਕੀਤੀ ਆ। ਦੇਖ ਭੈਣ, ਬੀਏ ਕਰਕੇ ਇੱਥੇ ਕੰਮ ਦੇ ਲਈ ਦੇਖੋ, ਇਹ ਬਾਰਾਂ ਘੰਟਿਆਂ ਦਾ ਨੋਟੀਫਿਕੇਸ਼ਨ ਜਾਰੀ ਹੈ ਜਿਹੜਾ ਕੀਤਾ ਹੋਇਆ ਸਰਕਾਰ ਨੇ, ਉਹ ਹੱਥ ਵਿੱਚ ਫੜਿਆ ਹੋਇਆ। ਤਾਂ ਬੀਏ ਕੀਤੀ ਹੈ, ਸਰਕਾਰ ਕਹਿੰਦੀ ਨੌਕਰੀਆਂ ਦੇ ਦਿੱਤੀਆਂ ਨੇ, ਅਸੀਂ ਤਾਂ ਚਾਲੀ ਹਜ਼ਾਰ ਦੇ ਨੀਅਰ ਅਬਾਊਟ ਨੌਕਰੀਆਂ ਦੇ ਦਿੱਤੀਆਂ। ਪਹਿਲੀ ਸਰਕਾਰ ਆ ਕਿ ਨੌਕਰੀਆਂ ਦਿੱਤੀਆਂ ਹੁੰਦੀਆਂ, ਬੀਏ ਕਰੀ ਕੁੜੀ ਨੇ ਤਾਂ ਇੱਥੇ ਆਉਣਾ ਸੀ ਧਰਨੇ ਦੇ ਵਿੱਚ, ਕਿਤੇ ਨੌਕਰੀ ਲੱਗ ਜਾਣਾ ਸੀ। ਤਾਂ ਭੈਣ ਬੀਏ ਕਰ ਲਈ, ਨੌਕਰੀ ਲਈ ਟਰਾਈ ਨਹੀਂ ਕੀਤਾ?
ਕੀਤਾ ਸੀ, ਪਰ ਕੋਈ ਨਹੀਂ ਨੌਕਰੀ ਮਿਲੀ।
ਨੌਕਰੀ ਨਹੀਂ ਮਿਲੀ। ਸਰਕਾਰ ਤਾਂ ਸਟੇਜਾਂ ਤੋਂ ਕਹਿੰਦੀ ਹੈ ਭੈਣੇ ਨੌਕਰੀਆਂ ਦਿੱਤੀਆਂ।
ਨਹੀਂ ਦਿੱਤੀਆਂ ਜੀ, ਇਹ ਤਾਂ ਉਹੀ ਵਾਅਦੇ ਕਰਦੇ ਆ, ਫੋਕੇ ਵਾਅਦੇ।
ਵਾਅਦੇ ਕਰਦੇ ਆ। ਅੱਛਾ, ਕਿਹੜਾ ਪਿੰਡ ਆ ਭੈਣ?
ਪੁੱਟੀ ਵਾਲਾ ਪਿੰਡ।
ਪੁੱਟੀ ਵਾਲਾ ਪਿੰਡ ਆ। ਭੈਣ ਬੀਏ ਕਰ ਲਈ, ਐ ਨਹੀਂ ਲੱਗਿਆ ਕਿ ਵੀ ਨੌਕਰੀ ਲਈ ਸਭ ਕੁਝ ਆਪਾਂ ਪੜ੍ਹਾਈ ਕਰਦੇ ਆ, ਕਿ ਹੁਣ ਕਿਵੇਂ ਦਾ ਲੱਗ ਰਿਹਾ ਵੀ ਤੁਹਾਨੂੰ ਵੀ ਮਿਲੂਗੀ ਨੌਕਰੀ?
ਨਹੀਂ ਜੀ, ਕੋਈ ਨਹੀਂ ਲੱਗਦਾ ਨੌਕਰੀ ਮਿਲੂਗੀ। ਸਿਰਫ ਅਸੀਂ ਮਜ਼ਦੂਰ ਹੀ ਬਣ ਗਏ, ਦਿਹਾੜੀਆਂ ਜੋਗੇ ਰਹਿ ਗਏ।
ਦਿਹਾੜੀਆਂ ਜੋਗੇ ਰਹਿ ਗਏ।
ਹਾਂਜੀ।
ਦੇਖੋ, ਇਹ ਗਰੀਬਾਂ ਦੀ ਦਾਸਤਾਂ ਰਹੀ ਹੈ ਕਿ ਗਰੀਬ ਦਾ ਬੱਚਾ ਪੜ੍ਹ ਕੇ ਵੀ ਮਜ਼ਦੂਰ ਹੀ ਰਹਿੰਦਾ, ਚਾਹੇ ਜਿੰਨਾ ਮਰਜ਼ੀ ਪੜ੍ਹ ਲਵੇ। ਪਰ ਇਹ ਕੁੜੀ ਦੇ ਜਿਹੜੇ ਬਿਆਨ ਕਰਦੇ ਆ, ਬਿਆਨ ਆ ਵੀ ਸਰਕਾਰਾਂ ਖੋਖਲੇ ਵਾਅਦੇ ਕਰਦੀਆਂ ਨੇ, ਵਾਅਦੇ ਕਰ ਲੈਂਦੀਆਂ ਨੇ, ਪਰ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੇ ਉਹਨਾਂ ਲੋਕਾਂ ਲਈ। ਭੈਣ, ਗੱਲ ਇਹ ਆ ਕਿ ਸਰਕਾਰ ਤਾਂ ਕਹਿੰਦੀ ਇੱਥੇ ਸਾਡੇ ਤਾਂ ਸਿਫਾਰਸ਼ ਵੀ ਨਹੀਂ ਚੱਲਦੀ, ਤੇ ਤੈਨੂੰ ਕਾਹਤੋਂ ਨੌਕਰੀ ਨਹੀਂ ਮਿਲੀ ਫਿਰ?
ਸਿਫਾਰਸ਼ ਚੱਲਦੀ ਨਹੀਂ, ਪੈਸੇ ਨਾਲ ਸਾਰਾ ਕੰਮ ਹੁੰਦਾ। ਗਰੀਬਾਂ ਕੋਲ ਪੈਸਾ ਨਹੀਂ ਹੁੰਦਾ, ਗਰੀਬਾਂ ਦੇ ਬੱਚੇ ਊਂ ਹੀ ਰਹਿ ਜਾਂਦੇ।
ਠੀਕ ਹੈ, ਗਰੀਬਾਂ ਦੇ ਬੱਚੇ ਉੱਦਾਂ ਹੀ ਰਹਿ ਜਾਂਦੇ।
ਹਾਂਜੀ, ਅਸੀਂ ਤਾਂ ਝੋਨਾ ਲਾ ਕੇ ਭੱਠਿਆਂ ਦੇ ਕੰਮ ਕਰ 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 ਗੁਜ਼ਾਰਾ ਕਰਦੇ ਹਾਂ ਘਰ ਦਾ। ਸਿਰਫ ਦਿਹਾੜੀ ਆ, ਤਿੰਨ ਸੌ ਰੁਪਇਆ ਨਰੇਗਾ ਦੀ ਦਿਹਾੜੀ ਆ, ਤੁਸੀਂ ਦੇਖ ਲਓ ਵੀ ਕਿੰਨਾ ਕੁ ਗੁਜ਼ਾਰਾ ਹੁੰਦਾ। ਇਸ ਲਈ ਅਸੀਂ ਕਹਿੰਦੇ ਹਾਂ ਵੀ ਸਾਨੂੰ ਰੁਜ਼ਗਾਰ ਮਿਲਣਾ ਚਾਹੀਦਾ ਇੰਨੇ ਪੜ੍ਹੇ ਲਿਖਿਆਂ ਨੂੰ। ਅਸੀਂ ਵੀ ਨਰੇਗਾ 'ਚ ਜਾ ਰਹੇ ਹਾਂ।
ਅੱਛਾ, ਮਨਰੇਗਾ ਦਾ ਕੰਮ ਕਰਦੇ ਹੋ?
ਹਾਂਜੀ।
ਬੀਏ ਕਰਕੇ ਮਨਰੇਗਾ ਦਾ ਕੰਮ ਕਰਨ ਜਾ ਜੀ।
ਹਾਂਜੀ। ਜੀ, ਹੋਰ ਰੁਜ਼ਗਾਰ ਹੀ ਹੈ ਨਹੀਂ ਫਿਰ, ਸਿਰਫ ਦਿਹਾੜੀ ਆ, ਦਿਹਾੜੀ ਕਰਕੇ ਗੁਜ਼ਾਰਾ ਤਾਂ ਕਰਨਾ ਹੀ ਹੈ।
ਗੁਜ਼ਾਰਾ ਤਾਂ ਕਰਨੀ ਹੈ ਪੇਟ ਪਾਲ।
ਹਾਂਜੀ।
ਠੀਕ ਹੈ, ਤਾਂ ਸਰਕਾਰ ਨੂੰ ਚਾਹੀਦਾ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ। ਭੈਣ, ਇੱਕ ਸਰਕਾਰ ਇਹ ਵੀ ਕਹਿੰਦੀ ਹੈ ਕਿ ਸਰਕਾਰ ਤਾਂ ਗਰੀਬ ਲੋਕਾਂ ਦੇ ਦਰਬਾਰ ਆ ਕੇ ਸਾਡੀ ਸਰਕਾਰ ਚੱਲ ਰਹੀ ਹੈ ਕਿ ਅਸੀਂ ਉਹਨਾਂ ਗਰੀਬ ਲੋਕਾਂ ਨੂੰ ਕੰਮ ਦੇ ਰਹੇ ਹਾਂ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ। ਤੁਹਾਨੂੰ ਲੱਗਿਆ ਕਿਤੇ ਕਿ ਗਰੀਬ ਲੋਕਾਂ ਨੂੰ ਕੰਮ ਦਿੱਤਾ ਹੋਵੇ?
ਨਹੀਂ ਜੀ, ਸਾਰੇ ਅਮੀਰਾਂ ਨੂੰ ਦਿੰਦੇ ਆ, ਗਰੀਬਾਂ ਨੂੰ ਕੋਈ ਨਹੀਂ ਪੁੱਛਦਾ। ਗਰੀਬਾਂ ਨੂੰ ਤਾਂ ਸਿਰਫ ਵੋਟਾਂ ਬਾਰੇ ਪੁੱਛਦੇ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ।
ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਹੁਣ ਭੈਣੇ ਵੋਟਾਂ ਲੈਣ ਆਉਣਗੇ, ਫਿਰ ਕਿਵੇਂ ਕਰਾਂਗੇ ਇਹਨਾਂ ਨੂੰ?
ਜੀ, ਅਸੀਂ ਵੋਟਾਂ ਨਹੀਂ ਪਾਉਂਦੇ। ਪਹਿਲਾਂ ਸਾਡੇ ਵਾਅਦੇ ਪੂਰੇ ਕਰਨ, ਸਾਨੂੰ ਰੁਜ਼ਗਾਰ ਦੇਣ, ਫਿਰ ਅਸੀਂ ਵੋਟਾਂ ਬਾਰੇ ਸੋਚਾਂਗੇ।
ਠੀਕ ਹੈ, ਤਾਂ ਇਹ ਸਾਡੀ ਗੱਲਬਾਤ ਉਹਨਾਂ ਕਿਰਤੀ ਲੋਕਾਂ ਦੇ ਨਾਲ ਹੋਈ ਜਿਨ੍ਹਾਂ ਨੇ ਆਪਣੀ ਦਾਸਤਾਂ ਨੂੰ ਬਿਆਨ ਕੀਤਾ, ਪਰ ਸਰਕਾਰ ਦੇ ਹੱਥ ਵਿੱਚ ਹੈ। ਇਹਨਾਂ ਕਿਰਤੀ ਲੋਕਾਂ ਤੋਂ ਵੋਟਾਂ ਜ਼ਰੂਰ ਲਈਆਂ ਨੇ, ਪਰ ਸਰਕਾਰ ਦੇ ਹੱਥ ਵਿੱਚ ਹੈ ਕਿ ਇਹਨਾਂ ਦਾ ਭਵਿੱਖ ਹੈ ਸੁਨਹਿਰਾ ਕਰਨਾ ਜਾਂ ਧੁੰਦਲਾ ਕਰਨਾ। ਅਸੀਂ ਤੁਹਾਡੇ ਨਜ਼ਰ ਕਰਵਾਉਂਦੇ ਰਹਿੰਦੇ ਹਾਂ ਲੋਕਾਂ ਦੀਆਂ ਦੁੱਖ ਤਕਲੀਫਾਂ। ਤਾਂ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ, ਮੈਨੂੰ ਦਿਓ ਇਜਾਜ਼ਤ। ਅਗਲੀ ਅਪਡੇਟ ਲੈ ਕੇ ਜਲਦੀ ਤੁਹਾਡੇ ਨਾਲ ਮੁਲਾਕਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।